ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਕੋਈ ਟਾਈਮ ਸੀਗਾ ਦਸ ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰੋਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। ਦੋ ਸਾਲ ਰੋਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ। ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ ਹਾਂ, ਘਰ ਅੱਗੇ ਹੈ ਜੀ, ਇੱਧਰ ਗੇਟ ਹੈ ਜੀ।
ਤੁਹਾਡਾ ਘਰ ਅੱਗੇ ਹੈ? ਚਲੋ।
ਆਹ ਸਾਰਾ ਨੇ ਘਰ ਤੋੜਤਾ ਜੀ ਇਹ ਪਰਸੋਂ ਪਿਆਰ ਬੇਟੇ ਨੇ। ਆਹ ਤੇ ਆਹ ਕਿੱਧਰ ਗਿਆ?
ਆ ਹੁਣ ਖਾਇਆ, ਮੈਂ ਕਿਹਾ ਵੇਖਦਾ।
ਆਹ ਵੇਖੋ ਜੀ, ਆਹ ਛੋਟਾ ਹੈ।
ਕੁੱਟਿਆ ਹੈ ਬਸ।
ਇਹਨਾਂ ਦੋ ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਘਰ ਦੇ ਵਿੱਚ।
ਵਾਧੂ ਕੋ ਭਰਿਆ।
ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ ਨੇ, ਪੀ ਕੇ ਆਇਆ, ਜ਼ਿਆਦਾਤਰ ਕੁੱਟ ਕੇ ਅੰਦਰ ਤਾੜਿਆ,
ਚੱਲ ਵੀ ਆ ਜਾ, ਆ ਜਾ, ਚੱਲ।
ਕੁੱਟ ਕੇ ਅੰਦਰ ਤਾੜਿਆ ਇਹਨੂੰ ਜੀ।
ਉਹ ਮੁੰਡਾ ਠੀਕ ਬਣ ਮਹਿੰਦਰ, ਇਹਨੂੰ ਗੱਡੀ 'ਚ ਬਿਠਾਓ।
ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਗੁੱਡੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਚਬੜਾ ਫ੍ਰੈਕਚਰ ਹੈ ਜੀ।
ਅੱਛਾ ਜੀ।
ਤੇ ਹਾਂਜੀ, ਐਕਸੀਡੈਂਟ ਹੋਇਆ।
ਅੱਛਾ, ਐਕਸੀਡੈਂਟ ਹੋਇਆ?
ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਵੱਜੀ ਤੇ ਇਹ ਮੈਂ ਜਿੱਥੇ ਹਾਲਾਤ ਤੇ ਮਿਲੇ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਤੋਂ ਗਈ ਰਾਤ ਵੀ ਕੁੱਟ ਮਾਰ, ਸਵੇਰੇ ਵੀ ਕੁੱਟ ਮਾਰ, ਬੜੇ ਔਖੇ
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਵੀ ਕੁੱਟਿਆ ਜੀ। ਇੱਕ ਮਿੰਟ ਸਰ,
ਬੜੇ ਔਖੇ ਹੋਏ ਪਏ ਆ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਮਾਈ ਗੋਡ। ਕੋਈ ਨਹੀਂ ਜੀ, ਅਸੀਂ ਕਰਦੇ ਹਾਂ ਇਹਨੂੰ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਆਹ ਪਸਲੀਆਂ ਮੇਰੇ ਸਾਰੇ ਉੱਟੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤੇ ਤੁਸੀਂ ਦੇਖੋ ਜੀ, ਇਹ- ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸਿਆ। ਅਸੀਂ ਹੁਣ ਬਾਕੀ ਅੱਗੇ ਸਾਡਾ, ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਤੇ ਛੱਡ ਦਿਓ, ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਲੇਡੀਜ਼ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆਹ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਆਪ- ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਆਓ। ਇਹ ਨਾਲ ਲਈਓ ਨਾਲ ਹੈ ਮੁੰਡੇ ਨਾਲ ਲੈ। ਕਿੰਨੀ ਦੇਰ ਹੋ ਗਈ ਜੀ ਇਹਨੂੰ?
ਇਹਨੂੰ ਕੋਈ ਜੀ ਛੇ ਸਾਲ ਹੋ ਗਏ।
ਵਿਆਹ ਹੈ, ਕੁਆਰਾ ਹੈ?
ਦੁਬਾਰਾ ਹੈ ਜੀ। ਯਾਰ ਕੌਣ?